ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਜੇ ਤੱਕ ਆਪਣੀ YouTube channel Himmat live T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤਾਂ ਜੋ ਜਿਹੜੀਆਂ ਮੈਂ ਵੀਡੀਓ ਨਵੀਆਂ ਅਪਲੋਡ ਕਰਾਂ ਤੇ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦਾ ਰਹੇ। ਤਿੰਨ ਪਸ਼ੂ ਸੇਲ ਹੈ, ਇੱਕ ਬਹੁਤ ਚੰਗੀ ਟੌਪ ਦੀ ਜਰਸੀ, ਇੱਕ ਹੋਰ ਜਰਸੀ, ਇੱਕ ਪਰਲੇ ਪਾਸੇ ਸੂਈ ਸਵਾਈ ਵੈੜ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਹੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ, ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਇੱਕ ਨੰਬਰ ਤੋਂ ਸ਼ੁਰੂ ਕਰ ਲਈ ਕਹਿੰਦਾ ਮੈਂ ਸੂਆ।
ਦੂਜੇ ਸੂਏ ਸੂਣਾ ਬਾਈ ਵੈੜ ਨੇ, ਦੇਣੇ ਤੇ ਦੋ ਤਿੰਨ ਰਹਿ ਗਏ ਬਸ।
ਹੂੰ ਤਿਆਰੀ ਮੰਨੀਏ।
ਤਿਆਰੀ ਮੰਦੀ ਕੱਲ੍ਹ ਨੂੰ ਸੂਪੇ, ਪਰਸੋਂ ਸੂਪੇ, ਤਿਆਰੀ ਹੈ ਮੰਨ ਲਓ ਵੈੜ।
ਹੂੰ ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਬਾਈ ਜਦੋਂ ਲਈਏ ਸਤਾਰਾਂ ਕਿਲੋ ਚੋਇਆ ਵਾ ਬੰਦਿਆਂ ਦਾ, ਠੀਕ ਆ।
ਅੱਛਾ,
ਬਾਕੀ ਅਗਲਾ ਸਮਝ ਲਾ ਲੈ ਲਵੇ ਹਨਾ।
ਹੂੰ ਜਾਇਜ਼ ਜਿਹਾ ਮੁੱਲ
ਹਾਂ, ਜਿੰਨਾ ਜਿੰਨਾ ਚੋਇਆ ਆਪਾਂ ਉਹਨਾਂ ਦਾ ਦੇ। ਇਹ ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ ਆਪਾਂ।
ਕੱਢੀਏ ਬਾਹਰ ਨੂੰ। ਦੋਸਤੋ, ਦੂਜੇ ਸੂਏ ਸੂੰਦੀ ਐ, ਦੋ ਤਿੰਨ ਦਿਨ ਬਾਈ ਦੱਸਦਾ ਮਸਾਂ ਹੀ ਲਊਗੀ, ਤਿਆਰ ਹੀ ਮੰਨੋ ਤੁਸੀਂ, ਹੋ ਸਕਦਾ ਕੱਲ ਨੂੰ ਸੂਪੇ, ਹੋ ਸਕਦਾ ਪਰਸੋਂ ਸੂਪੇ। ਚੰਗੀ ਜਰਸੀ ਐ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ, ਹਵਾਨਾ ਵੀ ਕਰਮ ਵਾਲੀ ਦਾ ਐਚ ਐਫ ਵਹਿੜਾਂ ਵਰਗਾ। ਸਤਾਰਾਂ ਕਿਲੋ ਦੁੱਧ ਬਾਈ ਦੱਸਦਾ, ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ ਪਿਛਲੇ ਸੂਏ ਦੇ ਥੱਲੋਂ ਚੋਇਆ, ਬਾਕੀ ਹਵਾਨਾ ਹੀ ਗਵਾਹੀ ਭਰਦਾ। ਵੈੜ ਦੁੱਧ ਵਾਲੀ ਐ, ਥਣ ਸੋਹਣੇ ਆ, ਗੁਲਾਬੀ ਹੱਥੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਪਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਹਜੇ ਦੋ ਤਿੰਨ ਦਿਨ ਲੈ ਜਾਣੇ ਆ, ਹੋ ਸਕਦਾ ਕੱਲ ਨੂੰ ਸੂਪੇ। ਬਾਕੀ ਜਿੰਨੀ ਕੁ ਵਲ ਢਿੱਲ ਵੇਖ ਰਹੇ ਆ, ਇੰਨੀ ਕੁ ਤਾਂ ਵਲ ਢਿੱਲ ਕਰਮ ਵਾਲੀਆਂ ਜਦੋਂ ਸੂੰਦੀਆਂ ਜ਼ੋਰ ਮਾਰਦੀਆਂ ਉਦੋਂ ਕੱਢ ਦਿੰਦੀਆਂ। ਮੂੰਹ ਮੱਥੇ ਦੀ ਸੋਹਣੀ ਆ, ਬਦਾਮੀ ਰੰਗ ਦੀ ਜਰਸੀ, ਛਿਆਲੀ ਹਜ਼ਾਰ ਦੀ ਦੇ ਦੇਣੀ ਆ, ਬਿਲਕੁਲ ਜਾਇਜ਼ ਹੀ ਡਿਮਾਂਡ ਹੈ। ਨਿਹਾਲ ਸਿੰਘ ਵਾਲਾ ਬਾਘਾ ਪੁਰਾਣਾ ਇਸ ਏਰੀਏ ਚੋਂ ਮੁੱਲ ਰੇਟ ਜੱਗੇ ਘੋਲੀਏ ਦੇ ਸਾਰਿਆਂ ਨਾਲੋਂ ਜਾਇਜ਼ ਹੀ ਹੁੰਦੇ ਆ। ਬਸ ਕਮਾਲ ਆ ਜੱਗੇ, ਤਾਂਹੀਓ ਡੇਲੀ ਇਸ ਘਰੇ ਪਸ਼ੂ ਆਉਂਦੇ, ਇਸ ਘਰੋਂ ਸੇਲ ਹੋ ਕੇ ਜਾਂਦੇ ਆ। ਫੁੱਲ ਸੋਹਣੀ ਫੁੱਲ ਜਾਤ ਬਰੀਡ ਵਾਲੀ ਦੂਜਾ ਸੂਆ ਜਰਸੀ, ਚੰਗੇ ਦੁੱਧ ਵਾਲੀ। ਬਾਕੀ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ, ਗਰਮੀ ਬਹੁਤ ਹੈ। ਥਣ ਸੋਹਣੇ ਆ, ਹੱਥੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਉੱਪਰੋਂ ਫੱਟਾਂ ਚੌੜਾ ਹਵਾਨਾ ਸਟਾਰਟ ਹੁੰਦਾ, ਅਜੇ ਵਲ ਢਿੱਲਾਂ ਕਾਫੀ ਬਾਕੀ ਆ। ਬਾਕੀ
ਹਜੇ ਬਾਈ ਬਾਨਾ ਬਹੁਤ ਆ ਬੱਚੀ ਨੂੰ,
ਹੂੰ ਆਹ ਤੁਸੀਂ ਵੇਖ ਸਕਦੇ ਆ, ਫੱਟਾਂ ਨੂੰ ਪਿੱਛੇ ਨੂੰ ਹਵਾਨਾ ਵੱਧਦਾ, ਸਾਰੀ ਵਲ ਢਿੱਲ ਕੱਢ ਕੇ ਸੂਣਾ।
ਬਾਕੀ ਸੀਲ ਸਾਹਿਬ ਪੂਰੀ ਹੈ ਬਾਈ।
ਇਹੀ ਇਹਨਾਂ ਦੀ ਖਾਸ ਗੱਲ ਆ ਕਿ ਸੀਲ ਸਾਊ ਕਰਮ ਵਾਲੀਆਂ ਫੁੱਲ ਹੀ ਹੁੰਦੀਆਂ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ। ਦੋ ਨੰਬਰ ਤੇ ਆ ਜੀ ਘੋਲੀਆ।
ਇਹਨੇ ਦੂਜੇ ਸੂਏ ਸੂਣਾ ਵਹਿੜ ਨੇ, ਦੇਣੇ ਤੇ ਬਈ ਨੌ ਪਏ ਆ ਜੇ।
ਠੀਕ ਆ। ਨੌ ਦਿਨ।
ਹਾਂ, ਨੌ ਦਿਨ ਪਏ ਆ। ਦੁੱਧ ਪਿਆ ਚੌਦਾਂ ਪੰਦਰਾਂ ਕਿਲੋ ਵੱਛੀ ਇਹ।
ਜੈ ਜੈ ਮੁੱਲ।
ਇਹ ਚ ਇਹ ਦੇ ਦਾਂਗੇ ਆਪਾਂ ਹਜ਼ਾਰ ਘੱਟ ਚਾਲੀ ਦੀ, ਉਨਤਾਲੀ ਹਜ਼ਾਰ ਦੀ।
ਇੱਕ ਨੰਬਰ ਛਿਆਲੀ ਹਜ਼ਾਰ ਦੀ, ਸਤਾਰਾਂ ਕਿਲੋ ਦੁੱਧ ਪਹਿਲਣ ਬਾਈ ਦੱਸਦਾ ਪਿਆ ਗਈ ਹੈ, ਦੂਜੇ ਸੂਏ ਸੂਣ ਨੂੰ ਤਿਆਰ ਹੈ। ਦੋ ਨੰਬਰ ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਦਿਨ ਨੌ ਪਏ ਆ, ਨੌਵਾਂ ਦਿਨਾਂ ਦੀ ਡੇਟ ਮੁਤਾਬਕ ਕੱਚੀ ਹੈ।
ਨੌ ਦਿਨ ਪਏ ਆ।
ਥਣ ਇਹਦੇ ਵੀ ਸੋਹਣੇ ਆ, ਨਾ ਤਾਂ ਕੋਈ ਬਾਹਲਾ ਵੱਡਾ ਥਣ, ਨਾ ਹੀ ਛੋਟਾ, ਨਾ ਨਹੀਂ ਆਮ ਕਈ ਵਹਿੜਾਂ ਦੇ ਚੁੰਡੀ ਜਿਹੀ ਵਾਲਾ ਥਣ ਹੁੰਦਾ, ਹੱਥ 'ਚ ਆਉਂਦਾ ਨਹੀਂ। ਇਹਦਾ ਸੋਹਣਾ ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਥਣ ਹੈ। ਚਾਲੀ ਹਜ਼ਾਰ ਚੋਂ ਹਜ਼ਾਰ ਘੱਟ ਬਾਈ ਕਹਿੰਦਾ ਆਪਾਂ ਦੇ ਦੇਣੀ ਉਨਤਾਲੀ ਹਜ਼ਾਰ, ਉਣਤਾਲੀ ਵਿੱਚੋਂ ਕੋਈ ਥੋੜਾ ਘਣਾ ਮਾਨ ਕਰ ਦੂ ਬਾਈ। ਉਹ ਤੁਹਾਨੂੰ ਵੀ ਪਤਾ ਕੋਈ ਰੇਟ ਫਿਕਸ ਨਹੀਂ ਹੁੰਦੇ, ਵਿੱਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਨ ਤਾਨ ਹੋ ਜਾਂਦਾ। ਨੌ ਦਿਨ ਪਏ ਆ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਕਰਕੇ ਤਾਂ ਕਰਕੇ ਡਿਮਾਂਡ 'ਚ ਵੱਧ ਰਹਿੰਦੀਆਂ। ਹਰੇਕ ਘਰੇ ਰੱਖਣ ਵਾਲੇ ਭੈਣ ਭਰਾ ਨੂੰ ਹੁੰਦਾ ਬਾਈ ਯਾਰ ਜਰਸੀ ਲੈਣੀ ਆ ਦੁੱਧ ਪੀਣ ਨੂੰ।
ਹੈ ਤਾਂ ਬਹੁਤ ਬਾਨਾ ਬਈ ਵੱਛੀ
ਹੂੰ, ਵਲ ਢਿੱਲਾ ਹਜੇ ਕਾਫੀ ਬਾਕੀ ਆ, ਬਾਕੀ ਦਿਨ ਵੀ ਅੱਠ ਨੌ ਲੈ ਜਾਣੇ ਆ। ਲਾਸਟ ਤੇ ਆ ਜਾਈਏ ਘੋਲੀਆ।
ਇਹਨੂੰ ਬਈ ਅੱਜ ਅੱਠ ਦਿਨ ਹੋ ਗਏ ਸੂਈ ਨੂੰ।
ਹੂੰ,
ਦੁੱਧ ਜਿਹੜਾ ਚੋ ਲੈਣਾ ਸੱਤ ਲੀਟਰ ਆ ਦੋ ਟਾਈਮਾਂ ਦਾ।
ਠੀਕ ਆ।
ਦੁੱਧ ਪੈ ਜੂ ਦਸ ਗਿਆਰਾਂ ਕਿਲੋ ਜੇ ਲੀਟਰ ਰੋਟੀ ਪੈਣ ਲੱਗ ਗਈ।
ਹੂੰ,
ਥੋੜੀ ਗਰੀਬ ਘਰੋਂ ਆਈ ਵੀ ਆ ਵੈੜ, ਮਗਰ ਵੱਛੀ ਆ ਇਹਦੇ। ਇਹ ਅਠਾਰਾਂ ਹਜ਼ਾਰ ਦੇ ਦਾਂਗੇ ਬਈ ਆਪਾਂ।
ਜੈ ਜੈ ਮੁੱਲ। ਅਠਾਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ। ਇਸ ਟਾਈਮ ਸੱਤ ਕਿਲੋ ਦੁੱਧ ਤਿਆਰ ਹੈ ਜਿਹੜਾ ਤੁਸੀਂ ਚੋ ਲੈਣਾ, ਸਾਢੇ ਕੁ ਤਿੰਨ ਕਿਲੋ ਸੁਬਾਹ, ਸਾਢੇ ਕੁ ਤਿੰਨ ਕਿਲੋ ਸ਼ਾਮ ਨੂੰ। ਬਾਕੀ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਜਿਹੜਾ ਪਸ਼ੂ ਸੂਇਆ ਸਵਾਇਆ ਤੁਸੀਂ ਪੈਸੇ ਲਾਉਣੇ ਆ, ਤੁਹਾਡੀ ਮਿਹਨਤ ਦੀ ਕਮਾਈ ਦੇ ਪੈਸੇ ਆ। ਦੋ ਟਾਈਮ ਤਿੰਨ ਟਾਈਮ ਆਪਦਾ ਚੋ ਕੇ ਲਓ, ਨਾ ਤਾਂ ਬਾਅਦ 'ਚ ਕਿਸੇ ਨੂੰ ਲਾਂਭਾ ਦਿਓ ਤੇ ਨਾ ਹੀ ਆਪ ਨੂੰ ਕੋਈ ਧੜਕੂ ਰਵੇ ਯਾਰ ਪਤਾ ਨਹੀਂ ਦੁੱਧ ਦੇਊ ਇੰਨਾ ਹੈਗਾ ਕਿ ਇੰਨਾ ਹੈ ਨਹੀਂ। ਜਦੋਂ ਸੂਇਆ ਸਵਾਇਆ ਹੈਗਾ, ਮਾਲਕ ਕਹੀ ਜਾਂਦਾ ਦੋ ਟਾਈਮ ਚੋ ਕੇ ਲੈ ਲਓ, ਫਿਰ ਜਦੋਂ ਤੁਸੀਂ ਪੈਸੇ ਲਾਉਣੇ ਆ ਤੇ ਚਵਾਈ ਕਰ ਲੈਣੀ ਚਾਹੀਦੀ ਹੈ, ਤੁਹਾਡਾ ਹੱਕ ਬਣਦਾ। ਸੱਤ ਕਿਲੋ ਦੁੱਧ ਹੈ, ਦੁੱਧ ਇਹਦਾ ਵੀ ਮੱਝ ਵਰਗਾ ਹੀ ਹੋਊ, ਕਿਉਂਕਿ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਜਾਤ ਵਾਲੀ ਕੋਈ ਵੀ ਨਹੀਂ। ਵੀਡੀਓ ਬਣਾਉਣ ਦਾ ਸਮਾਂ ਸਾਢੇ ਗਿਆਰਾਂ ਬਾਰਾਂ ਕੁ ਵਜੇ ਦਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਮਗਰ ਇਹਦੇ ਵੱਛੀ ਹੈ, ਗਰੀਬ ਘਰੋਂ ਬਾਈ ਕਹਿੰਦਾ ਲਈ ਆ, ਦਸ ਕੁ ਕਿਲੋ ਦੁੱਧ ਬਾਈ ਦੱਸਦਾ ਪਿਆ ਜੂ। ਅੱਜ ਦੀ ਵੀਡੀਓ ਦੇ ਵਿੱਚ ਜੱਗੇ ਘੋਲੀਏ ਦੀਆਂ ਤਿੰਨ ਵਹਿੜਾਂ। ਇੱਕ ਨੰਬਰ ਅੱਜ ਦੀ ਵੀਡੀਓ ਦੇ ਵਿੱਚ ਫੁੱਲ ਚੰਗੀ ਟੌਪ ਦੀ ਜਰਸੀ ਹੈ, ਸਤਾਰਾਂ ਕਿਲੋ ਦੁੱਧ ਪਿਛਲੇ ਸੂਏ ਦਿੱਤਾ, ਦੂਜੇ ਸੂਏ ਸੂਣ ਨੂੰ ਤਿਆਰ ਹੈ, ਕੋਈ ਦਿਨ ਦੋ ਤਿੰਨ ਦਿਨ ਮਸਾਂ ਹੀ ਲਊ। ਮੁੱਲ ਵੀ ਜਾਇਜ਼ ਹੈ ਛਿਆਲੀ ਹਜ਼ਾਰ, ਹੋਰ ਕਿਸੇ ਵਪਾਰੀ ਚੰਗੇ ਦੇ ਘਰੇ ਖੜੀ ਹੁੰਦੀ ਪਚਵੰਜਾ ਹਜ਼ਾਰ ਹੋਣਾ ਸੀ। ਸਤਿ ਸ਼੍ਰੀ ਅਕਾਲ।